ਸਰ, ਨਸ਼ੀਲੀਆਂ ਗੋਲੀਆਂ ਦੀ ਬਰਾਮਦਗੀ ਕੀਤੀ ਗਈ ਸਰ, ਕੀ ਮਾਮਲਾ?
ਹਾਂਜੀ, ਸਾਡੇ CIA ਇੰਚਾਰਜ ਜਿਹੜੇ ਹੈਗੇ ਆ ਜੈਤੋ ਆਪਣੇ ਗੁਰਲਾਲ ਸਿੰਘ, ਉਹਨਾਂ ਵੱਲੋਂ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਦੇ ਖਿਲਾਫ ਇੱਕ ਬੰਦੇ ਨੂੰ ਕਾਬੂ ਕੀਤਾ ਗਿਆ, ਗਗਨਜੀਤ, ਜੋ ਕਿ ਮੁਕਤਸਰ ਦਾ ਰਹਿਣ ਵਾਲਾ, ਤੇ ਉਹਦੇ ਕੋਲੋਂ ਨੌ ਹਜ਼ਾਰ ਟਰੋਮਾਡੋਲ ਜਿਹੜੀ ਹੈਗੀ ਆ ਉਹ ਰਿਕਵਰ ਕੀਤੀ ਗਈ, ਜਿਹੜਾ ਕਿ ਸਪਲਾਈ ਦੇਣ ਲਈ ਇੱਥੇ ਫਰੀਦਕੋਟ ਆ ਰਿਹਾ ਸੀਗਾ।
ਸਰ, ਅੱਗੇ ਫਰਦਰ ਕੀ ਕਾਰਵਾਈ ਕੀਤੀ ਗਈ?
ਫਰਦਰ ਫਿਲਹਾਲ ਦੀ ਘੜੀ ਤਾਂ ਉਹ ਤੇ ਕੇਸ ਰਜਿਸਟਰ ਕਰਤਾ ਜੀ। ਕੇਸ ਰਜਿਸਟਰ ਕਰਕੇ ਉਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੇ ਬੈਕਵਰਡ ਫਾਰਵਰਡ ਲਿੰਕ ਚੈੱਕ ਕਰਕੇ ਅਹ ਕਿੱਥੋਂ ਤੋਂ ਗੋਲੀਆਂ ਲੈ ਕੇ ਆਇਆ ਜਾਂ ਕਿਹਨਾਂ ਨੂੰ ਸਪਲਾਈ ਦੇਣ ਜਾ ਰਿਹਾ ਸੀ, ਉਹ ਕਲੀਅਰ ਕਰਾਂਗੇ।
ਸਰ, ਪਹਿਲਾਂ ਵੀ ਇਹ 'ਤੇ ਕੋਈ ਮੁਕੱਦਮਾ?
ਉਹਨੂੰ ਹਜੇ ਵੈਰੀਫਾਈ ਕਰਨਾ ਹੈ, ਤਫਤੀਸ਼ ਦਾ ਟਾਈਮ।
ਸਰ, ਅ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਨਸ਼ਿਆਂ ਦੇ ਲਗਾਤਾਰ ਵਾਧਾ ਹੋ ਰਿਹਾ, ਪਰ ਦੂਜੇ ਪਾਸੇ ਪੰਜਾਬ ਪੁਲਿਸ ਪੂਰੀ ਤਿਆਰ ਖੜੀ ਹੈ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ?
ਸਾਡੇ ਵੱਲੋਂ ਤਾਂ ਆਮ ਲੋਕਾਂ ਨੂੰ ਇਹੀ ਹੈ ਕਿ ਡੀਜੀਪੀ ਸਰ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਾਲੂ ਕੀਤਾ ਗਿਆ ਤਾਂ ਕਿ ਪਬਲਿਕ ਜਿਸ ਤਰ੍ਹਾਂ ਅੱਤਵਾਦ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਅੱਤਵਾਦ ਖਤਮ ਹੋ ਗਿਆ, ਉਸੇ ਤਰ੍ਹਾਂ ਜੇ ਸਾਡਾ ਸਾਥ ਪਬਲਿਕ ਦੇਗੀ ਤੇ ਅ- ਜਿਹੜਾ ਨਸ਼ਾ ਹੈਗਾ ਇਹ ਵੀ ਇਸੇ ਤਰ੍ਹਾਂ ਹੀ ਖਤਮ ਹੋ ਜਾਏਗਾ।